ਤਾਂ ਸਤਿ ਸ੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਤਾਂ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ ਤੇ ਜੇ ਤੁਸੀਂ ਅਜਿਹੇ ਇਨਸਾਨ ਹੋ ਜੋ ਕੋਈ ਤੁਹਾਨੂੰ ਪੁੱਛਦਾ ਨਹੀਂਗਾ, ਤੁਹਾਡੀ ਇੱਜ਼ਤ ਨਹੀਂ ਕਰਦਾ, ਤਾਂ ਇਹ ਵੀਡੀਓ ਦੇਖਣ ਤੋਂ ਬਾਅਦ ਲੋਕ ਤੁਹਾਨੂੰ ਇੱਜ਼ਤ ਵੀ ਦੇਣਗੇ, ਤੁਹਾਡੀ ਵੈਲਿਊ ਵੀ ਵਧੂ ਉਹਨਾਂ ਸਾਹਮਣੇ ਤੇ ਲੋਕ ਤੁਹਾਨੂੰ ਪੁੱਛਣਗੇ। ਇੱਕ ਗੱਲ ਹਮੇਸ਼ਾ ਯਾਦ ਰੱਖਿਓ ਕਿ ਲੋਕਾਂ ਨੂੰ ਇੰਪ੍ਰੈਸ ਕਰਨਾ ਛੱਡ ਦਿਓ। ਜੋ ਤੁਸੀਂ ਲੱਗੇ ਰਹਿੰਦੇ ਹੋ ਲੋਕਾਂ ਨੂੰ ਖੁਸ਼ ਕਰਨ ਪਿੱਛੇ, ਉਹਨਾਂ ਦਾ ਬੋਲਪੁਣਾ ਕਰਦੇ ਹੋ, ਇਹੀ ਗੱਲਾਂ ਜਿਹੜੀਆਂ ਤੁਹਾਨੂੰ ਉਹਨਾਂ ਦੇ ਸਾਹਮਣੇ ਆਪਣੇ ਆਪ ਨੂੰ ਸਸਤਾ ਬਣਾ ਦਿੰਦੀਆਂ, ਤੁਹਾਨੂੰ ਆਮ ਬਣਾ ਦਿੰਦੀਆਂ, ਇੱਕ ਆਮ ਇਨਸਾਨ ਤੁਹਾਨੂੰ ਬਣਾ ਦਿੰਦੀਆਂ ਤੇ ਤੁਹਾਡੀ ਵੈਲਿਊ ਉਸੇ ਟਾਈਮ ਘੱਟ ਜਾਂਦੀ ਹੈ ਉਹਨਾਂ ਦੇ ਸਾਹਮਣੇ। ਤੁਹਾਡੀ ਸਭ ਤੋਂ ਵੱਡੀ ਗਲਤੀ ਇਹ ਆ ਕਿ ਤੁਸੀਂ ਦੂਜੇ ਸਾਹਮਣੇ ਹੱਦ ਤੋਂ ਜ਼ਿਆਦਾ ਆਪਣੀ ਸਫਾਈ ਦਿੰਦੇ ਹੋ, ਉਹਦੇ ਪਿੱਛੇ ਲੱਗੇ ਰਹਿੰਦੇ ਹੋ ਤੁਸੀਂ। ਇਹ ਮੇਰਾ ਇਹ ਮਤਲਬ ਨਹੀਂ ਸੀ, ਮੇਰਾ ਉਹ ਮਤਲਬ ਨਹੀਂ ਸੀ, ਮੇਰਾ ਕਹਿਣ ਦਾ ਇਹ ਮਤਲਬ ਨਹੀਂ ਸੀਗਾ, ਮੈਂ ਕੁਝ ਵੇਖਿਆ ਨਹੀਂ, ਮੈਂ ਉਹ ਨਹੀਂ ਕੀਤਾ, ਮੈਂ ਵੈਸਾ ਨਹੀਂ ਕੀਤਾ ਗਾ। ਇਹੀ ਗੱਲਾਂ ਤੁਹਾਨੂੰ ਆਪਣੇ ਆਪ ਨੂੰ ਸਸਤਾ ਬਣਾਉਂਦੀਆਂ ਅਤੇ ਉਹਦੇ ਸਾਹਮਣੇ, ਅਗਲੇ ਦੇ ਸਾਹਮਣੇ ਤੁਹਾਡੀ ਔਕਾਤ ਕੁਛ ਵੀ ਨਹੀਂ ਰਹਿੰਦੀ। ਜਿਹੜੀ ਉਹਦੀ ਆਪਣੀ ਔਕਾਤ ਹੁੰਦੀ ਆ, ਤੁਸੀਂ ਉਸ ਤੋਂ ਵੱਡਾ ਉਸਨੂੰ ਘਮੰਡੀ ਬਣਾ ਦਿੰਦੇ ਹੋ, ਉਸਨੂੰ ਵੱਡਾ ਬਣਾ ਦਿੰਦੇ ਹੋ ਇਹ ਗੱਲਾਂ ਕਹਿ ਕੇ। ਤੁਸੀਂ ਇਹ ਗੱਲਾਂ ਨਹੀਂ ਕਰਨੀਆਂ। ਉਹ ਵੀ ਇੱਕ ਇਨਸਾਨ ਆ, ਤੁਸੀਂ ਵੀ ਇੱਕ ਇਨਸਾਨ ਹੋ। ਇੱਥੇ ਰੱਬ ਪਰਮਾਤਮਾ ਕੋਈ ਨਹੀਂ ਗਾ, ਪਰ ਜਿਹੜਾ ਇਨਸਾਨ ਤੈਨੂੰ ਇੱਜ਼ਤ ਨਹੀਂ ਦਿੰਦਾ, ਤੁਹਾਡੀ ਇੱਜ਼ਤ ਨਹੀਂ ਕਰਦਾ ਗਾ, ਤੁਸੀਂ ਵੀ ਉਹਦੇ ਨਾਲ ਇੱਜ਼ਤ ਨਾਲ ਪੇਸ਼ ਨਹੀਂ ਆਉਣਾ, ਉਹਦੀ ਇੱਜ਼ਤ ਨਹੀਂ ਕਰਨੀ। ਜਦੋਂ ਜਦੋਂ ਤੁਸੀਂ ਲੋਕਾਂ ਨੂੰ ਹੱਦ ਤੋਂ ਜ਼ਿਆਦਾ ਇੱਜ਼ਤ ਦਿੰਦੇ ਹੋ ਤਾਂ ਉਹਨਾਂ ਨੂੰ ਇੱਜ਼ਤ ਪਚ ਨਹੀਂ ਪਾਉਂਦੀ। ਹੱਦ ਤੋਂ ਜ਼ਿਆਦਾ ਦਿੱਤੀ ਇੱਜ਼ਤ ਕਿਸੇ ਨੂੰ ਵੀ ਪਚ ਨਹੀਂ ਪਾਉਂਦੀ। ਹੱਦ ਤੋਂ ਜ਼ਿਆਦਾ ਲੋਕਾਂ ਨੂੰ ਇੱਜ਼ਤ ਪਚਦੀ ਨਹੀਂ। ਤੁਸੀਂ ਹਮੇਸ਼ਾ ਯਾਦ ਰੱਖਣਾ, ਜੇ ਕੋਈ ਤੁਹਾਡੇ ਨਾਲ ਪਿਆਰ ਨਾਲ ਪੇਸ਼ ਆਉਂਦਾ ਤਾਂ ਉਹਦੇ ਨਾਲ ਪਿਆਰ ਨਾਲ ਪੇਸ਼ ਆਉਣਾ ਗਾ। ਜੇ ਕੋਈ ਤੁਹਾਨੂੰ ਆਕੜ ਦਿਖਾਉਂਦਾ, ਤੁਹਾਡੇ ਨਾਲ ਗੁੱਸੇ ਨਾਲ ਪੇਸ਼ ਆਉਂਦਾ, ਤਾਂ ਤੁਹਾਨੂੰ ਤੁਸੀਂ ਉਸ ਨੂੰ ਦੁੱਗਣੀ ਆਕੜ ਦਿਖਾਉਣੀ ਆ, ਦੁੱਗਣੀ ਆਕੜ ਨਾਲ ਤੁਸੀਂ ਉਹਦੇ ਨਾਲ ਪੇਸ਼ ਆਉਣਾ ਗਾ। ਤੁਸੀਂ ਅਗਲੇ ਸਾਹਮਣੇ, ਦੂਜੇ ਸਾਹਮਣੇ ਨੀਵੇਂ ਉਦੋਂ ਹੁੰਦੇ ਆ, ਨੀਵੇਂ ਤੁਸੀਂ ਉਦੋਂ ਹੁੰਦੇ ਆ ਦੂਜੇ ਇਨਸਾਨ ਸਾਹਮਣੇ ਜਦੋਂ ਤੁਸੀਂ ਉਸਦੀ ਗੁਲਾਮੀ ਕਰਦੇ ਹੋ, ਉਸਨੂੰ ਜ਼ਿਆਦਾ ਪੂਛ ਪੂਛ ਕਰਦੇ ਹੋ, ਜ਼ਿਆਦਾ ਉਹਦੀ ਇੱਜ਼ਤ ਕਰਦੇ ਹੋ, ਉਸਨੂੰ ਖੁਸ਼ ਕਰਨ ਵਿੱਚ ਲੱਗੇ ਰਹਿੰਦੇ ਹੋ। ਜੇ ਉਹ ਇੱਕ ਵਾਰ ਤੁਹਾਨੂੰ ਬੁਲਾਉਂਦਾ ਤਾਂ ਤੁਸੀਂ ਚਾਰ ਵਾਰ ਭੱਜੇ ਜਾਂਦੇ ਹੋ। ਇਹ ਤੁਹਾਡੀ ਗਲਤੀ ਹੁੰਦੀ ਆ। ਇਹ ਗੱਲਾਂ ਤੁਹਾਨੂੰ ਨੀਵਾਂ ਕਰ ਦਿੰਦੀਆਂ ਉਸ ਇਨਸਾਨ ਦੇ ਸਾਹਮਣੇ। ਆਪਣੇ ਟਾਈਮ ਦੀ ਇੱਜ਼ਤ ਕਰੋ, ਸਮੇਂ ਨੂੰ ਇੱਜ਼ਤ ਦਿਓ, ਐਵੇਂ ਫਾਲਤੂ ਕਿਸੇ ਦੇ ਮਗਰ ਨਾ ਲੱਗੇ ਰਹੋ। ਲੋਕਾਂ ਸਾਹਮਣੇ ਤੁਹਾਡੀ ਵੈਲਿਊ ਉਦੋਂ ਵਧੂਗੀ, ਤੁਹਾਡੀ ਉਹਨੂੰ ਕਮੀ ਮਹਿਸੂਸ ਹੋਊਗੀ, ਜਦੋਂ ਤੁਹਾਨੂੰ ਉਹਨੂੰ ਮਹਿਸੂਸ ਹੋਊਗਾ ਵੀ ਉਹ ਬੰਦਾ ਸੀਗਾ ਮੇਰੀ ਇੱਜ਼ਤ ਕਰਦਾ ਸੀ, ਮੇਰੇ ਨਾਲ ਕੰਮ ਕਰਾਉਂਦਾ ਸੀ, ਚੰਗੀ ਤਰ੍ਹਾਂ ਮੇਰੇ ਨਾਲ ਪੇਸ਼ ਆਉਂਦਾ ਸੀ।
ਤਾਂ ਤੁਸੀਂ ਉਦੋਂ ਉਹਨੂੰ ਵੈਲਿਊ ਤੁਹਾਡੀ ਪਤਾ ਲੱਗੂਗੀ ਤਾਂ ਉਹ ਤੁਹਾਨੂੰ ਵੈਲਿਊ ਦੇਊਗਾ, ਤੁਹਾਨੂੰ ਫੋਨ ਲਗਾਊਗਾ, ਤੁਹਾਡੇ ਨਾਲ ਕਨੈਕਟ ਕਰੂਗਾ, ਤਾਂ ਉਸ ਸਮੇਂ ਤੁਹਾਡੀ ਉਹਨੂੰ ਵੈਲਿਊ ਪਤਾ ਲੱਗੂਗੀ। ਇਸ ਤਰ੍ਹਾਂ ਤੁਸੀਂ ਆਪਣੀ ਵੈਲਿਊ ਕਿਸੇ ਦੇ ਸਾਹਮਣੇ ਜਿਹੜਾ ਤੁਹਾਡੀ ਇੱਜ਼ਤ ਨਹੀਂ ਕਰਦਾ, ਇਸ ਤਰ੍ਹਾਂ ਤੁਸੀਂ ਆਪਣੀ ਇੱਜ਼ਤ ਵਧਾ ਸਕਦੇ ਹੋ। ਤਾਂ ਇਹ ਸੀ ਅੱਜ ਦੀ ਆਪਣੀ information ਵੀਡੀਓ। ਤਾਂ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ। ਤਾਂ ਧੰਨਵਾਦ ਤੁਹਾਡੇ ਸਾਰੇ ਦੋਸਤਾਂ ਦਾ ਜਿਹੜੇ ਆਪਣੀ ਵੀਡੀਓ ਦੇਖਦੇ ਆ। ਤਾਂ ਇੱਕ ਗੱਲ ਹੋਰ, ਜੇ ਤੁਸੀਂ ਕਿਸੇ ਨੂੰ ਜ਼ਿਆਦਾ ਮੂਰਖ ਬੰਦੇ ਨੂੰ ਸਲਾਹ ਦਿੰਦੇ ਹੋ ਤਾਂ ਉਸਨੂੰ ਸਲਾਹ ਨਹੀਂ ਦੇਣੀ। ਮੂਰਖ ਬੰਦੇ ਦਾ ਕੀ ਹੁੰਦਾ? ਮੂਰਖ ਬੰਦਾ ਤਾਂ ਕਹਿੰਦਾ ਮੈਨੂੰ ਉਹਨੇ ਮਾੜੀ ਸਲਾਹ ਦੇ ਤੀ, ਉਹ ਵੱਡਾ ਗਿਆਨੀ ਬਣਿਆ ਫਿਰਦਾ, ਉਹ ਸਮਝਦਾ ਆਪਣੇ ਆਪ ਨੂੰ ਜਿਉਂ ਸਮਝਦਾ। ਤਾਂ ਤੁਸੀਂ ਬੰਦੇ ਨੂੰ ਸਲਾਹ ਵੀ ਉਹੋ ਜਿਹੇ ਬੰਦੇ ਨੂੰ ਦੇਣੀ ਹੈ ਜਿਹੜਾ ਸਮਝਦਾਰ ਹੋਵੇ, ਤੁਹਾਡੇ ਨਾਲ ਲਗਾਵ ਰੱਖਦਾ ਹੋਵੇ, ਚੰਗਾ ਇਨਸਾਨ ਹੋਵੇ। ਨਹੀਂ ਤਾਂ ਕਿਸੇ ਨਾਲ ਬਹਿਸਬਾਜ਼ੀ ਨਹੀਂ ਕਰਨੀ ਜ਼ਿਆਦਾ, ਕਿਸੇ ਦਾ ਬੋਲਪੁਣਾ ਨਹੀਂ ਕਰਦਾ। ਇਹ ਗੱਲਾਂ ਤੁਹਾਨੂੰ ਨੀਵਾਂ ਕਰਦੀਆਂ ਦੂਜੇ ਸਾਹਮਣੇ। ਤਾਂ ਤੁਸੀਂ ਆਪਣੀ ਜ਼ਿੰਦਗੀ ਵਿੱਚ ਜੋ ਵੀ ਕੁਝ ਕਰਨਾ, ਸੋਚ ਸਮਝ ਕੇ ਕਰਨਾ, ਕਿਸੇ ਦੇ ਮਗਰ ਨਹੀਂ ਲੱਗਣਾ, ਕਿਸੇ ਦੇ ਆਖੇ ਇੱਕ ਵਾਰੀ ਦੇ ਆਖੇ ਭੱਜੇ ਨਹੀਂ ਜਾਣਾ ਗਾ। ਇਸ ਤਰ੍ਹਾਂ ਤੁਹਾਡੀ ਵੈਲਿਊ ਘੱਟਦੀ ਹੈਗੀ। ਆਪਣੇ ਮਨ ਦੀ ਕਰਨੀ ਹੈ, ਸੋਚ ਸਮਝ ਕੇ, ਕਿਸੇ ਦੇ ਮਗਰ ਨਹੀਂ ਲੱਗਣਾ ਗਾ। ਕੋਈ ਕੰਮ ਕਰਨਾ ਕਿਸੇ ਨੂੰ ਦੱਸਣਾ ਨਹੀਂ ਗਾ, ਕਿਸੇ ਨੂੰ ਵੀ ਕੋਈ ਆਪਣੇ ਘਰ ਦਾ ਭੇਤ ਨਹੀਂ ਦੇਣਾ ਗਾ।